ਪਿਛਲੇ ਕੁਝ ਸਾਲਾਂ ਤੋਂ ਲਗਾਤਾਰ ਹੀ ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਚਿੰਤਾ ਜ਼ਾਹਰ ਕੀਤੀ ਗਈ ਹੈ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਤੇ ਰੋਸ ਪ੍ਰਗਟਾਇਆ ਗਿਆ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਕਾਰ ਕਮੇਟੀ ਦੇ ਆਗੂਆਂ ਵੱਲੋਂ ਪਹੁੰਚ ਕੇ ਇੱਕ ਮੰਗ ਪੱਤਰ ਰੈਸਿਪੀਸੀ 77 ਨੂੰ ਦਿੱਤਾ ਗਿਆ ਤੇ ਇਸ ਦੇ ਦਰਮਿਆਨ ਕੱਲ੍ਹ ਬਾਤ ਕਰਦਿਆਂ ਹੋਇਆ ਸਿਖਾਗੂ ਬਲਬੀਰ ਸਿੰਘ ਮੁੱਛਲ ਦਾ ਇਹ ਕਹਿਣਾ ਕਿ ਲਗਾਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਸلسلਾ ਵਾਦਾ ਜਾ ਰਿਹਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਚਪਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕਰਵਾਈ ਜਾਂਦੀ ਹੈ ਜਦੋਂ ਸ਼੍ਰੀ ਗੁਰਗ੍ਰੰਥ ਸਾਹਿਬ ਜੀ ਦੇ ਸਰੂਪ ਵਿਰਧ ਹੋ ਜਾਂਦੇ ਨੇ ਤਾਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਤੇ ਦਿੱਲੀ ਕਮੇਟੀ ਦੇ ਵੱਲੋਂ ਦੇਹਰਾਦੂਨ ਸਾਹਿਬ ਦੇ ਅੰਗਠਾ ਸਾਬ ਦੇ ਵਿੱਚ ਇਹਨਾਂ ਨੂੰ ਅਗਨ ਭੇਟ ਕੀਤਾ ਜਾਂਦਾ ਉਹਨਾਂ ਕਿਹਾ ਕਿ ਜਦੋਂ ਕਿਸੇ ਸ਼੍ਰੀ ਗੁਰਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਦੁਆੰਗ ਹੀ ਵਿਰਧ ਹੋਏ ਹੋਣ ਤਾਂ ਫਿਰ ਉਹਨਾਂ ਨੂੰ ਵੀ ਅਗਨ ਪੇਟ ਕਰ ਦਿੱਤਾ ਜਾਂਦਾ ਜੋ ਕਿ ਅਜੇ ਹਾਲ ਨਹੀਂ ਹੋਣਾ ਚਾਹੀਦਾ ਜੇ ਸ਼੍ਰੀ ਗੁਰਗ੍ਰੰਥ ਸਾਹਿਬ ਜੀ ਦੇ ਦੁਆਕੇ ਬਿਰਧ ਹੋਏ ਨੇ ਤਾਂ ਉਹਨਾਂ ਨੂੰ ਸੁਧਾਰ ਕੇ ਦੁਬਾਰਾ ਪ੍ਰਕਾਸ਼ਿਤ ਕੀਤਾ ਜਾ ਸਕਦਾ ਉਹਨਾਂ ਨੇ ਕਿਹਾ ਕਿ ਜਿੱਥੇ ਬਾਹਰਲੇ ਲੋਕ ਚਿਰਗੁਰਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰ ਰਹੇ ਨੇ ਉੱਥੇ ਹੀ ਆਪਣੀਆਂ ਸੰਸਥਾਵਾਂ ਚਲਾਉਣ ਵਾਲੇ ਵੀ ਬੇਅਦਬੀਆਂ ਦੇ ਵਿੱਚ ਸ਼ਾਮਲ ਨੇ ਉਹਨਾਂ ਨੇ ਕਿਹਾ ਕਿ ਵਿਆਹ ਦੇ ਕਾਰਡ ਟਰਾਲੀਆਂ ਟਰੈਕਟਰਾਂ ਗੱਡੀਆਂ ਦੇ ਪਿੱਛੇ ਗੁਰਬਾਣੀਆਂ ਦੀਆਂ ਲਾਈਨਾਂ ਲਿਖੀਆਂ ਹੁੰਦੀਆਂ ਨੇ ਤੇ ਉਹ ਵੀ ਇੱਕ ਬੇਅਦਬੀ ਹੈ ਜਿਹਾ ਰੁਕਣਾ ਚਾਹੀਦਾ ਉਹਨਾਂ ਕਹਿ ਕਿ ਜੀਐਸਡੀਪੀਸੀ ਨੇ ਅਜਿਹੀ ਵਿਤਭੇਦੀ ਘਟਨਾ ਨੂੰ ਨਾ ਰੋਕਿਆ ਤਾਂ ਮਜਬੂਰਨ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਬਾਹਰ ਬੈਠ ਕੇ ਉਹਨ ਮਿੱਥੇ ਸਮੇਂ ਦੇ ਲਈ ਪ੍ਰਦਰਸ਼ਨ ਕੀਤਾ ਜਾਵੇਗਾ। ਇੱਥੇ ਅਜਿਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ ਪਹੁੰਚੀ ਸੀ ਕਿਹਨਾਂ ਚੁ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਵੱਲੋਂ ਜੁਮੇਵਾਰ ਸਿੰਘਾ ਵੱਲੋਂ ਅੱਜ ਅਸੀਂ ਜੋ ਪ੍ਰਧਾਨ ਨਾਲ ਤਿੰਨ ਦਿਨ ਤੋਂ ਫੋਨ ਤੇ ਗੱਲ ਕੀਤੀ ਸੀ ਕਿ ਤੁਹਾਨੂੰ ਮਿਲਣਾ ਹੈ ਪਰ ਪ੍ਰਧਾਨ ਨੂੰ ਕੋਈ ਜ਼ਰੂਰੀ ਕੰਮ ਪੈਣ ਕਰਕੇ ਉਹ ਸਾਨੂੰ ਨਹੀਂ ਮਿਲੇ ਇਥੋਂ ਦੇ ਸਾਨੂੰ ਸਕੱਤਰ ਸਾਹਿਬ ਮਿਲੇ ਨੇ ਜੁਮੇਵਾਰ ਸਿੰਘ ਅਸੀਂ ਉਹਨਾਂ ਨੂੰ ਜਿਹੜਾ ਲਿਖਤੀ ਦਿੱਤਾ ਕੋਈ ਮੰਗ ਪੱਤਰ ਨਹੀਂ ਦਿੱਤਾ ਉਹਦੇ 'ਚ ਇਹ ਪਹਿਲਾ ਹੈਡਿੰਗ ਲਿਖਿਆ ਹੈ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਬੀਆਂ ਨੂੰ ਕਿਉਂਕਿ ਅੱਜ ਦੋ ਸਸਤਾਵਾਂ ਹਨ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਸ਼ਿਪਾਈ ਕਰ ਰਹੀ ਹੈ ਇੱਕ ਸ਼ਰੂਮਣੀ ਕਮੇਟੀ ਕਰ ਰਹੀ ਹੈ ਇੱਕ ਤੇ ਇੱਕ ਦਿੱਲੀ ਕਮੇਟੀ ਕਰ ਰਹੀ ਹੈ ਕੋਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਸ਼ਾ ਇੱਕ ਗੀਠਾ ਸਾਹਿਬ ਜਿਹੜਾ ਗੋਂਦਵਾ ਸਾਹਿਬ ਹੈ ਸ਼੍ਰੋਮਣੀ ਕਮੇਟੀ ਦੇ ਦੀਨ ਹੈ ਇੱਕ ਅੰਗੀਠਾ ਜਿਹੜਾ ਵਾ ਉਹ ਹੈਗਾ ਡੇਰਾ ਦੂਨ ਦੇ ਵਿੱਚ ਉਹ ਹੈਗਾ ਦਿੱਲੀ ਕਮੇਟੀ ਕੋਲ ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਵਿਰਧ ਹੋ ਜਾਂਦੇ ਹਨ ਇਹਨਾਂ ਨੇ ਕੋਈ ਵੀ ਉੱਥੇ ਸਤਿਗੁਰਾਂ ਦੇ ਸਤਕਾਰ ਹਿਤ ਨਾ ਅਜੇ ਤੱਕ ਕੋਈ ਟੀਮ ਬਣਾਈ ਹੈ ਕਿ ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਵਿਰਧ ਹਨ ਉਹਨਾਂ ਨੂੰ ਬਦਲ ਦਈਏ ਇਹ ਉਸੇ ਵੇਲੇ ਚਾਟ ਉੱਥੇ ਜਿਹੜੇ ਸੇਵਾਦਾਰ ਰੱਖੇ ਹਨ 6 ਮਹੀਨੇ ਬਾਅਦ ਖੀਰ ਲੈ ਐਤਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਿਨ ਧੜਾ ਧੜ ਅਗਣ ਭੇਟ ਕਰ ਰਹੇ ਹਨ ਇਹ ਕੱਲੀ ਸਾਡੀ ਮੰਗ ਨਹੀਂ ਮੈਂ ਇੱਕ ਸੰਗਤਾਂ ਨੂੰ ਬੇਨਤੀ ਕਰਦਾ ਵਾਂ ਜੇਕਰ ਅਸੀਂ ਮੰਗ ਲੈ ਕੇ ਆਏ ਹਾਂ ਇਹ ਸਰੋਮਣੀ ਕਮੇਟੀ ਕਰ ਵੀ ਸਕਦੀ ਹੈ ਪਰ ਇਹ ਜਾਣ ਬੁੱਝ ਕੇ ਬੇਦਬੀਆਂ ਕਰਵਾ ਰਹੀ ਹੈ ਕਿਉਂਕਿ ਅੱਜ ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜੀ ਸਿਪਾਈ ਹੋ ਰਹੀ ਹੈ ਉਹ ਪ੍ਰਾਸ ਦੇ ਪੂਨ ਤੌਰ ਤੇ ਪਾਬੰਦੀ ਲੱਗ ਜਾਵੇ ਆ ਸਾਰੇ ਦਿੱਲੀ ਵਾਲੇ ਵੀ ਲਾ ਦੇਣ ਤੇ ਇਹ ਅੰਮ੍ਰਿਤਸਰ ਵਾਲੇ ਵੀ ਲਾ ਦੇਣ ਤੇ ਸਤਿਗੁਰਾਂ ਦਾ ਸਤਕਾਰ ਵਾ ਸਕਦਾ ਹੈ ਅਸੀਂ ਜਿਹੜਾ ਮੰਗ ਪੱਤਰ ਇਹਨਾਂ ਦੇ ਕੋਲ ਲੈ ਕੇ ਆਏ ਆ ਇੱਕ ਲੈਟਰ ਤੇ ਲਿਖ ਕੇ ਜਥੇਬੰਦੀਆਂ ਵੱਲੋਂ ਉਹ ਲਿਖਿਆ ਹੈ ਕਿ ਹਰ ਇੱਕ ਗੁਰੂ ਘਰ ਵਿੱਚ ਪਹਿਰੇਦਾਰੀ ਜਿਹੜੀ ਆ ਉਹ ਲਾਜ਼ਮੀ ਹੈ ਦੂਸਰਾ ਇਹ ਆ ਉਹ ਕਰਵਾ ਵੀ ਸਕਦੇ ਹਨ ਪਰ ਇਹ ਧਿਆਨ ਨਹੀਂ ਦੇ ਰਹਾ ਹੈ ਦੂਸਰਾ ਇਹ ਲਿਖਿਆ ਹੋਇਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੂਰਨ ਤੌਰ ਤੇ ਸਿਪਾਈ ਦੀ ਪਾਬੰਦੀ ਲਾ ਦਿੱਤੀ ਜਾਵੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਅਗਣ ਭੇੜ ਕੀਤੇ ਜਾ ਰਹੇ ਹਨ ਉਹਨਾਂ ਤੇ ਪੂਰ ਤੌਰ ਤੇ ਪਾਬੰਦੀ ਲੱਗੇ ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਵਿਰਧ ਹੋ ਜਾਂਦੇ ਹਨ ਉਹਨਾਂ ਅੰਗਾਂ ਦੀ ਸੁਧਾਈ ਕਰਕੇ ਦੁਬਾਰਾ ਪ੍ਰਕਾਸ਼ ਹੋਣ ਯੋਗ ਹੁੰਦੇ ਹਨ ਕਿਉਂਕਿ ਦੋ ਅੰਗ ਵਿਰਧ ਹੁੰਦੇ ਕਰਕੇ ਇਹ ਅਗਣ ਭੇੜ ਕਰ ਰਹੇ ਹਨ ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹਨ ਇੱਕ ਤੇ ਬੇਦਬੀਆਂ ਲੋਕ ਦੂਜੇ ਕਰ ਰਹੇ ਨੇ ਇੱਕ ਖੁਦ ਸੰਸਥਾਵਾਂ ਆਪ ਕਰ ਰੀਆਂ ਨੇ ਇਹਦਾ ਲੇਖਾ ਕੌਣ ਦੇਵੇਗਾ ਮੈਂ ਜਿਹੜਾ ਲਿਖਿਆ ਕਿ ਹਰ ਗੁਰੂ ਘਰ ਵਿੱਚ ਪਹਿਰੇਦਾਰੀ ਹੋਣੀ ਚਾਹੀਦੀ ਹੈ ਕਈ ਗੁਰੂ ਘਰਾਂ ਦੇ ਵਿੱਚ ਨਾ ਤਾਂ ਕਮੇਟੀਆਂ ਅਮਰਧਾਰੀ ਹਨ ਉਹ ਕਿੰਨਾ ਨੇ ਲਾਗੂ ਕਰਾਉਣੀਆਂ ਨੇ ਹੁਕਮਨਾਮੇ ਜਰੂਰ ਜਾਰੀ ਹੋਏ ਨੇ ਸ੍ਰੀ ਅਕਾਲ ਤਾ ਸ ਤੋਂ ਉਹ ਲਾਗੂ ਕਰਾਉਣੇ ਨੇ ਸ਼੍ਰੋਮਣੀ ਕਮੇਟੀ ਦਾ ਸ੍ਰੀ ਅਕਾਲ ਤਾ ਸ ਵੱਲੋਂ ਪਰ ਅਜੇ ਤੱਕ ਲਾਗੂ ਨਹੀਂ ਹੋਏ ਫਿਰ ਅਸੀਂ ਮੰਗ ਕਰਦੇ ਹਾਂ ਕਿ ਹਰ ਗੁਰੂ ਘਰ ਵਿੱਚ ਗਰੰਥੀ ਅਮਰਧਾਰੀ ਪੰਜ ਬਾਣੀਆਂ ਦਾ ਨਿਤਨੇਮ ਕਰਦਾ ਹੋਵੇ ਸੰਧਿਆ ਦੇ ਤਹਿ ਸੋਧਰ ਕਰਦਾ ਹੋਵੇ ਪਰ ਕਈ ਪਿੰਡਾਂ ਦੇ ਵਿੱਚ ਗਰੰਥੀ ਵੀ ਜਿਹੜੇ ਨਹੀਂ ਹੈਗੇ ਅਸੀਂ ਇਹ ਮੰਗਾਂ ਲੈ ਕੇ ਇਹਨਾਂ ਕੋਲ ਆਏ ਸਨ ਮਹਾਰਾਜੀ ਪੀਤੁਰ ਗੁਰਬਾਨੀ ਵੇਵਾਂ ਸ਼ਾਦੀਆਂ ਦੇ ਕਾਰ ਟਰੈਕਟਰ ਟਰਾਲੀਆਂ ਇਹਨਾਂ ਦੇ ਲੈਟਰਾਂ ਤੇ ਵੀ ਲਿਖੀ ਜਾਂਦੀ ਹੈ ਜਿਹੜੇ ਸ਼੍ਰੋਮਣੀ ਕਮੇਟੀ ਸੰਸਥਾ ਵੱਲੋਂ ਲੈਟਰ ਛਪੇ ਹਨ ਪਰ ਜਦੋਂ ਕਾਰਜ ਹੋ ਜਾਂਦਾ ਪਾੜ ਕੇ ਇਹ ਵੀ ਡਿਸਪੀਨ ਸੁੱਟ ਦਿੰਦੇ ਹਨ ਕਿ ਇਹ ਬੇਦੀ ਵੀ ਨਹੀਂ ਇੱਕ ਓੰਕਾਰ ਸਤਗੁਰ ਪ੍ਰਸਾਦ ਲਿਖਿਆ ਹੈ ਇਹਨਾਂ ਦੇ ਲੈਟਰਾਂ ਦੇ ਉੱਤੇ ਇਹ ਜਿਹੜੀਆਂ ਬਿਲਟੀ ਕਰਕੇ ਮਹਾਰਾਜ ਦੀਆਂ ਪੋਥੀਆਂ ਬਾਹਰਲੇ ਦੇਸ਼ਾਂ 'ਚ ਪ੍ਰਾਈਵੇਟ ਪ੍ਰੈਸਾਂ 'ਤੇ ਭੇਜ ਰਹੀਆਂ ਨੇ ਚਾਤਰ ਸਿੰਘ ਵਰਗੇ ਹੋਰ ਵੀ ਉਹਨਾਂ ਦੇ ਰੋਗ ਲਾਉਣੀ ਚਾਹੀਦੀ ਹੈ ਕਿ ਮਹਾਰਾਜੀ ਪੀਤੁਰ ਗੁਰਬਾਨੀ ਦਾ ਸਤਕਾਰ ਅਦੋਂ ਤਾਂ ਹੋਵੇਗਾ ਜੇਕਰ ਰੋਗ ਲੱਗੀ ਹੋਵੇਗੀ ਪਰ ਅੱਜ ਜਿਹੜੀਆਂ ਪ੍ਰਾਈਵੇਟ ਪ੍ਰੈਸਾਂ ਨੇ ਉਹਨਾਂ ਦੇ ਉਹ ਧਰਾਤਾਰ ਮਹਾਰਾਜ ਦੀਆਂ ਪੋਥੀਆਂ ਬਿਰਦ ਗੁਗੜਕੇ ਸਾਹਿਬ ਧਾਰਮਿਕ ਲਿਟਰੇਚਰ ਉਹ ਬੇਟੀ ਕਰਕੇ ਭੇਜ ਰਹੇ ਹਨ ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਅਸੀਂ ਇਹਨਾਂ ਨੂੰ ਇਹ ਅੱਜ ਜਿਹੜਾ ਲਿਖਿਆ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਬੀਆਂ ਉਹੜਾ ਅਸੀਂ ਦੋ ਵਿਚਾਲਾ ਦਿੱਤਾ ਲੈਟਰ ਜੇਕਰ ਇਹ ਉਹ ਉਹਨਾਂ ਦੇ ਉੱਤੇ ਨਾ ਕੀਤਾ ਅਸੀਂ ਇਹਨਾਂ ਨੂੰ ਅੱਜ ਦੇਣਾ ਆਏ ਆ ਮੁੜ ਕੇ ਦੇਣ ਨਹੀਂ ਹੋਣਾ ਅਸੀਂ ਇਹਨਾਂ ਦੇ ਦਰਵਾਜ਼ੇ ਗਾੜੀ ਬਵਾਵਾਂਗੇ ਤੇ ਇਹ ਨਾ ਹੋਵੇ ਭੜ ਕੇ ਇਥੋਂ ਦਾ ਪ੍ਰਸ਼ਾਸਨ ਕਹੇ ਕਿ ਤੁਸੀਂ ਫੇਰ ਇਹਨਾਂ ਦੇ ਦਫਤਰਾ ਗਾੜੀ ਬਹਿ ਗਏ ਆ ਸਾਨੂੰ ਦੱਸ ਦਿਓ ਕਿੱਥੇ ਬਵਾਵਾਂ ਕਿੰਨਾ ਗਾੜੀ ਪਈਏ ਕਿਹਨੂੰ ਦੱਸੀਏ ਇੱਕ ਨੂੰ ਗੜ ਕਿਹਦੇ ਗਾੜੀ ਰੋਈਏ ਇਹ ਕਰਕੇ ਅਸੀਂ ਬਵਾਵਾਂਗੇ ਤੇ ਇਹਨਾਂ ਦੇ ਦਫਤਰਾ ਗਾੜੀ ਬਵਾਵਾਂਗੇ ਉਠਾਂਗੇ ਉਦੋਂ ਭਾਵੇਂ ਸਾਡੇ ਦੇ ਅੱਗੇ ਡਾਂਗਾ ਮਾਰ ਕੇ ਇਹਨਾਂ ਨੇ ਵੇਖ ਲੀਆਂ ਤੇ ਅਸੀਂ ਫੇਰ ਉਦਾਂ ਦੇ ਉਦਾਂ ਆ ਜੇਕਰ ਅੱਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਦਬੀ ਨੂੰ ਰੋਕਣ ਵਾਸਤੇ ਇਹ ਸਖਤ ਫੈਸਲਾ ਨਹੀਂ ਲੈਂਦੇ ਤੇ ਇਹ ਵੀ ਇੱਕ ਕੌਮ ਦੇ ਦੇਨਦਾਰ ਨੇ ਇਸ ਰੋਮਣੀ ਕਮੇਟੀ ਸਸਤਾ ਕਿ ਇਹੋ ਗੁਰੂ ਰੰਗ ਸਾਹਿਬ ਸਿਪਾਈ ਕਰ ਰਹੀ ਹੈ ਅਸੀਂ ਇਹਨਾਂ ਦੇ ਦਫ਼ਤਰਾਂ ਗਾੜੀ ਪਾਵਾਂਗੇ ਤੇ ਜਿਹੜੀਆਂ ਸਸਤਾਵਾਂ ਨੇ ਤੇ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਮੈਂ ਉਹਨਾਂ ਨੂੰ ਇੱਕ ਬੇਨਤੀ ਤੁਹਾਡੇ ਮੀਡੀਆ ਰਾਹੀਂ ਕਰ ਦਵਾਂ ਤੇ ਅਸੀਂ ਉਹ ਸਿੱਖਾਂ ਜੇਕਰ ਬਹਿਗੇ ਵੀ ਕਾਂਗੇ ਨਹੀਂ ਝੁਗਾਗੇ ਨਹੀਂ ਜਿੰਨਾਂ ਚਿਰ ਸਤਗੁਰ ਸੱਚੇ ਪਾਤਸ਼ਾਹ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਅਗਣ ਭੇੜ ਕੀਤੇ ਜਾ ਰਹੇ ਹਨ ਉਹਨਾਂ ਤੇ ਰੋਕ ਨਹੀਂ ਲੱਗਦੀ ਤੇ ਸਿਪਾਈ ਨਹੀਂ ਬੰਦ ਹੁੰਦੀ ਉਹਨਾਂ ਚਿਰ ਅਸੀਂ ਉੱਠਾਂਗੇ ਨਹੀਂ ਪਿੰਡਾਂ ਦੇ ਵਿੱਚ ਗੁਰਦੁਆਰੇ ਬਹੁਤ ਜ਼ਿਆਦਾ ਬਣੇ ਹੋਏ ਨੇ ਪਿਛਲੇ ਦਿਨੀ ਐਡਵੋਕੇਟ ਹਰਜੀਨ ਸਿੰਘ ਧਾਮੀ ਦਾ ਬਿਆਨ ਵੀ ਆਂਦਾ ਕਿ ਕੋਸ਼ਿਸ਼ ਕਰੋ ਕਿ ਹਰ ਪਿੰਡ 'ਚ ਇੱਕੋ ਹੀ ਗੁਰਦੁਆਰਾ ਹੋਵੇ ਸੋ ਕਿਤੇ ਲੱਗਦਾ ਨਹੀਂ ਕਿ ਆਪਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਕਿ ਜਿਹੜੇ ਪਿੰਡਾਂ ਵਿੱਚ ਅਲੱਗ-ਅਲੱਗ ਗੁਰਦੁਆਰੇ ਨੇ ਇੱਕੋ ਹੀ ਗੁਰਦੁਆਰਾ ਹੋਣਾ ਚਾਹੀਦਾ ਵੇਖੋ ਜੀ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਿੰਡਾਂ 'ਚ ਪ੍ਰਕਾਸ਼ਮਾਨ ਹੋਏ ਆ ਗੁਰੂ ਘਰਾਂ ਦੇ ਉਹ ਕੋਈ ਚైనా ਤੋਂ ਤੇ ਆਏ ਨਹੀਂ ਜੀ ਉਹ ਪਾਕਿਸਤਾਨ ਵਾਲਿਆਂ ਦੇ ਭੇਜੇ ਨਹੀਂ ਆ ਉਹ ਕਿੰਨਾਂ ਨੇ ਦਿੱਤੇ ਆ ਸ਼ਰੂਮਣੀ ਕਮੇਟੀ ਨੇ ਦਿੱਤੇ ਆ ਇਹ ਕਹਿ ਦਿੰਦੇ ਆ ਬਿਆਨ ਦੇਣ ਦਾ ਕਿ ਆ ਤੇ ਜਦੋਂ ਥੱਲੇ ਵੋਟਾਂ ਆ ਜਾਂਦੀਆਂ ਵੋਟਾਂ ਉਹ ਕਹਿੰਦੇ ਸਾਡੇ ਕਾਲੀਦਾਲਵਾ ਸਾਡੇ ਕਾਲੀਦਾਲ ਨਾਲ ਸੰਬੰਧਤ ਜਾਂਚ ਘਰਾ ਨੂੰ ਗੁਰੂ ਘਰ ਬਣਾਏ ਗਏ ਕਈ ਪਿੰਡਾਂ ਦੇ ਵਿੱਚ ਮੈਂ ਆਖੋ ਤੇ ਡਰੈਸ ਨਾ ਛਿੱਜਲਵੜੀ ਦੇ ਵਿੱਚ ਉਹਨੇ ਖਡੂਰ ਸਾਹਿਬ ਨੇ ਸਾਡੇ ਪਿੰਡਾਂ ਚ ਹੀ ਇੰਨੇ ਗੁਰੂ ਘਰ ਵਾ ਕਿ ਇਹ ਇਤਿਹਾਸਕ ਸਥਾਨ ਨਹੀਂ ਹੈਗੇ ਖਡੂਰ ਸਾਹਿਬ ਦੇ ਵਿੱਚ ਜਿੱਨੇ ਪਿੰਡਾਂ ਚ ਗੁਰੂ ਘਰ ਨੇ ਇਹ ਕੌਣ ਰੋਕ ਸਕਦਾ ਇਹ ਰੋਕ ਸਕਦੇ ਨੇ ਇਹ ਕਰਕੇ ਬੇਨਤੀ ਹੈ ਮੇਰੀ ਕਿ ਹੱਥ ਜੋੜ ਕੇ ਸਿੱਖ ਕੌਮ ਨੂੰ ਕਿ ਜੇਕਰ ਅਸੀਂ ਇੱਥੇ ਮੋਰਚਾ ਲਾਵਾਂ ਗਿਆ ਤੇ ਜਰੂਰ ਸਾਧਿਓ ਸਾਥ ਨਹੀਂ ਕਿਉਂਕਿ ਪਰਵਕਾਰ ਨੂੰ ਭੁੱਲ ਜਾਈਏ ਤੇ ਭਾਵੇਂ ਮਹਾਪੁਰਸ਼ ਹੋਵੇ ਤੇ ਭਾਵੇਂ ਸਤੀ ਜੱਪੀ ਹੋਵੇ ਜਿਹੜੇ ਪਰਵਕਾਰ ਕਲਗੀਧਰ ਪਾਸ਼ਾ ਸਾਡੇ ਦੇ ਕਰਕੇ ਗਏ ਆ ਉਹ ਪਰਵਕਾਰਾਂ ਨੂੰ ਜੇ ਭੁੱਲ ਗਏ ਤੇ ਆ ਕਿਰਤ ਘਣਾ ਚ ਗਿਣਾ ਜਣਾ ਤੇ ਕਿਰਤ ਕਾਂ ਜਦੋਂ ਧਰਤੀ ਤੇ ਹੁੰਦਾ ਪਾਰ ਤੇ ਧਰਤੀ ਫਿਰ ਭਾਰ ਨੂੰ ਜੇ ਚਲਦੀ ਫਿਰ ਡੋਲਦੀ ਜੇ ਵਡੀਆਂ ਵਡੀਆਂ ਬਿਲਡਿੰਗਾਂ ਡਿੱਗ ਪੈਂਦੀਆਂ ਜੇ ਤੇ ਬੇਨਤੀ ਆ ਕਿਰਤ ਘਾਨਾ ਬਣਿਓ ਸਤਿਗੁਰਾਂ ਦੇ ਸਤਕਾਰ ਵਾਸਤੇ ਤੁਰਿਆਂ ਮਹਾਰਾਜ ਦੀ ਪੀਤੁਰ ਗੁਰਬਾਣੀ ਵਿਆਹਾਂ ਸ਼ਾਦੀਆਂ ਦੇ ਕਾਰ ਟਰੈਕਟਰ ਟਰਾਲੀਆਂ ਦੇ ਅੱਖਾਂ ਹੱਥਾਂ ਦੇ ਅਖਬਾਰਾਂ ਦੇ ਕੰਧਾਂ ਤੇ ਜਿਹੜੀ ਲਿਖੀ ਜਾਂਦੀ ਹੈ ਇਹਨਾਂ ਦੇ ਪੂਰਨ ਤੌਰ ਤੇ ਬੰਦ ਹੋਣੀ ਚਾਹੀਦੀ ਹੈ ਜੇਕਰ ਇਹ ਸੰਸਥਾ ਨੇ ਨਾ ਬੰਦ ਕਰਾਈ ਤੇ ਫਿਰ ਅਸੀਂ ਇੱਥੇ ਜਰੂਰ